ਇਹ ਤੁਸੀਂ ਪਨੀਰੀ ਦੇਖ ਰਹੇ ਹੋ, ਇਹ ਸਿਰਫ ਤੀਸਰਾ ਦਿਨ ਆ ਪਨੀਰੀ ਪਾਈ ਨੂੰ ਅਜੇ, ਔਰ ਇਸ ਨੂੰ ਬੋਰੀਆਂ ਥੱਲੇ ਬਿਨਾਂ ਰੱਖੇ ਤੋਂ ਸਿੱਧਾ ਹੀ ਖੇਤ ਵਿੱਚ ਕਿਸ ਤਰ੍ਹਾਂ ਪਾਇਆ ਗਿਆ, ਜਿਹੜੀ ਤੀਸਰੇ ਦਿਨ ਹੀ ਸੌ ਪਰਸੈਂਟ ਫੁਟਾਰਾ ਕਰ ਗਈ ਆ। ਔਰ ਬਹੁਤ ਹੀ ਸੌਖਾ ਅਤੇ ਕਾਮਯਾਬ ਤਰੀਕਾ ਮੈਂ ਤੁਹਾਨੂੰ ਜਿਹਦੇ ਬਾਰੇ ਦੱਸਣ ਜਾ ਰਿਹਾ। ਇਹ ਆਪਾਂ ਨੇ ਪੀ ਆਰ ਇੱਕ ਸੌ ਛੱਬੀ ਕਿਸਮ ਦਾ ਬੀਜ ਜਿਹੜਾ ਲਿਆ ਆ, ਉਹਨੂੰ ਚੌਵੀ ਘੰਟੇ ਪਾਣੀ ਵਿੱਚ ਭੇਂ ਕੇ ਰੱਖਿਆ ਔਰ ਉਹ ਤੋਂ ਬਾਅਦ ਇਹਨੂੰ ਬਾਹਰ ਕੱਢ ਲਿਆ ਆ। ਪੂਰਾ ਚੌਵੀ ਘੰਟੇ ਭੇਂ ਕੇ ਰੱਖਣਾ ਆ। ਔਰ ਉਸ ਤੋਂ ਬਾਅਦ ਢਾਈ ਮਰਲੇ ਥੈਂ ਵਾਸਤੇ ਆਪਾਂ ਨੇ ਢਾਈ ਕਿੱਲੋ ਡਾਇਆ ਅਤੇ ਢਾਈ ਕਿੱਲੋ ਹੀ ਖਲ ਸਰ੍ਹੋਂ ਦੀ ਅਤੇ ਪੰਜ ਕਿੱਲੋ ਇਹ ਜਿਹੜਾ ਆ ਇਹ ਯੂਰੀਆ ਆ ਲਿਆ। ਅਤੇ ਇਹ ਜਿਹੜੀ ਸਰ੍ਹੋਂ ਦੀ ਖਲ ਆ, ਇਸ ਨੂੰ ਆਪਾਂ ਨੇ ਬਰੀਕ ਬਰੀਕ ਕਰ ਲੈਣਾ ਆ। ਫਿਰ ਇਹਨਾਂ ਤਿੰਨਾਂ ਚੀਜ਼ਾਂ ਨੂੰ ਥੈਲੀ ਵਿੱਚ ਇੱਕ ਥਾਂ ਪਾ ਲੈਣਾ ਆ, ਜਿਵੇਂ ਤੁਸੀਂ ਦੇਖ ਰਹੇ ਹੋ। ਅਤੇ ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਅਕਸਰ ਕਹਿੰਦਾ ਰਹਿੰਦਾ ਹਾਂ ਕਿ ਪਨੀਰੀ ਵਾਸਤੇ ਜਿਹੜਾ ਖੇਤ ਹੁੰਦਾ ਆ, ਉਹਨੂੰ ਚੰਗੀ ਤਰ੍ਹਾਂ ਵਾਹਿਆ ਜਾਵੇ। ਇਹ ਜੋ ਮੈਂ ਤੁਹਾਨੂੰ ਦੱਸ ਰਿਹਾ ਇਹ ਸਿਰਫ ਆਪਣੇ ਐਕਸਪੀਰੀਅੰਸ ਦੇ ਤੌਰ 'ਤੇ ਆਪ ਅਜਮਾਇਆ ਹੋਇਆ ਫਾਰਮੂਲਾ ਤਿੰਨਾਂ ਚੌਂ ਸਾਲਾਂ ਤੋਂ ਔਰ ਪੂਰੀ ਤਰ੍ਹਾਂ ਨਾਲ ਕਾਮਯਾਬ ਸੌ ਪਰਸੈਂਟ ਜਰਮੀਨੇਸ਼ਨ ਲੈਣ ਲਈ ਇਹ ਫਾਰਮੂਲਾ ਅਪਣਾਓ ਅਤੇ ਇਹ ਪੂਰੀ ਤਰ੍ਹਾਂ ਨਾਲ ਆਸਾਨ ਆ ਅਤੇ ਇਹਦੇ ਵਿੱਚ ਕੋਈ ਵੀ ਬੀਜ ਡੈਮੇਜ ਨਹੀਂ ਹੁੰਦਾ ਹੈਗਾ ਜਦੋਂ ਆਪਾਂ ਇਹਨੂੰ ਬੋਰੀਆਂ ਥੱਲੇ ਰੱਖਦੇ ਹਾਂ, ਵੱਧ ਘੱਟ ਪੁੰਗਰਨ ਦੇ ਨਾਲ, ਤੋਈਆਂ ਟੁੱਟਣ ਨਾਲ। ਅਤੇ ਪੂਰੀ ਤਰ੍ਹਾਂ ਨਾਲ ਕਿਆਰੀ ਬਣਾ ਕੇ ਇਹ ਜੋ ਪਹਿਲਾਂ ਖਾਦ ਆਪਾਂ ਤਿੰਨੇ ਖਾਦਾਂ ਰਲਾਈਆਂ ਸੀ ਵਿੱਚ ਸਰ੍ਹੋਂ ਦੀ ਖਲ, ਇਹਦਾ ਆਪਾਂ ਨੇ ਇਸ ਕਿਆਰੀ ਦੇ ਵਿੱਚ ਛੱਟਾ ਦੇ ਦੇਣਾ, ਜਿਵੇਂ ਤੁਸੀਂ ਦੇਖ ਰਹੇ ਆ। ਅਤੇ ਪੂਰੀ ਤਰ੍ਹਾਂ ਨਾਲ ਮਿੱਟੀ ਤਿਆਰ ਆ ਆਪਣੀ ਕਿਆਰੀ ਦੇ ਵਿੱਚ। ਖਾਦ ਦਾ ਛੱਟਾ ਜਿਵੇਂ ਤੁਸੀਂ ਦੇਖ ਰਹੇ ਹੋ ਦੇਣ ਤੋਂ ਬਾਅਦ ਕੋਈ ਬਹੁਤ ਆਸਾਨ ਜਿਹਾ ਕੰਮ ਆ ਇਹ। ਔਰ ਇਸ ਤੋਂ ਬਾਅਦ ਕਹੀ ਲੈ ਕੇ ਇਸ ਨੂੰ ਰਲਾ ਦੇਣਾ, ਜਿਵੇਂ ਤੁਸੀਂ ਦੇਖ ਰਹੇ ਆ ਮਿੱਟੀ ਦੇ ਵਿੱਚ, ਕਿਉਂਕਿ ਮਿੱਟੀ ਬਿਲਕੁਲ ਬਰੀਕ ਬਣੀ ਹੋਈ ਆ। ਖੇਤ ਪੂਰੀ ਤਰ੍ਹਾਂ ਨਾਲ ਵਾਹ ਸਾਡਾ ਵਾਹ ਸਾਡਾ ਪੂਰੀ ਤਰ੍ਹਾਂ ਨਾਲ ਤਿਆਰ ਆ। ਇਸ ਤਰ੍ਹਾਂ ਇਸ ਨੂੰ ਰਲਾ ਦਿੱਤਾ ਜਾਵੇ ਮਿੱਟੀ ਦੇ ਵਿੱਚ ਥੋੜ੍ਹਾ ਥੋੜ੍ਹਾ ਜਾਂ ਤੰਗਲੀ ਦੀ ਸਹਾਇਤਾ ਨਾਲ ਵੀ ਰਲਾ ਸਕਦੇ ਹਾਂ, ਕਿਸੇ ਵੀ ਸੰਦ ਦੀ ਸਹਾਇਤਾ ਨਾਲ ਆਪਾਂ ਉਹਨੂੰ ਰਲਾ ਸਕਦੇ ਹਾਂ ਜੋ ਥੋੜ੍ਹਾ ਬਹੁਤ ਉੱਪਰ ਥੱਲੇ ਹੋ ਜਾਵੇ। ਔਰ ਇਹ ਕਰਨ ਤੋਂ ਬਾਅਦ ਆਪਾਂ ਨੇ ਇਹ ਬੀਜ ਆ ਝੋਨੇ ਦਾ ਜਿਹੜਾ ਪੀ ਆਰ ਇੱਕ ਸੌ ਛੱਬੀ ਕਿਸਮ ਦਾ, ਉਹਨੂੰ ਆਪਾਂ ਨੇ ਛੱਟਾ ਦੇ ਦੇਣਾ ਸਵਾਰ ਕੇ ਪੂਰੀ ਤਰ੍ਹਾਂ ਨਾਲ ਜਿੰਨਾ ਆਪਣੇ ਕੋਲ ਬੀਜ ਹੈਗਾ ਆ। ਇਹ ਤਰੀਕਾ ਬਿਲਕੁਲ ਅਜਮਾਇਆ ਹੋਇਆ ਔਰ ਬਿਲਕੁਲ ਆਸਾਨ ਤਰੀਕਾ ਆ।
ਜਿਹਦੇ ਰਿਜ਼ਲਟ ਸੌ ਪਰਸੈਂਟ ਆ। ਔਰ ਉਸ ਤੋਂ ਬਾਅਦ ਆਪਾਂ ਨੂੰ ਜਿਹੜੀ ਮੇਨ ਚੀਜ਼ ਚਾਹੀਦੀ ਆ, ਉਹ ਹੈਗੀ ਆ ਸਵਾਹ, ਜੋ ਸੈਲਰ ਵਗੈਰਾ ਤੋਂ ਆਸਾਨੀ ਨਾਲ ਮਿਲ ਜਾਂਦੀ ਆ। ਸਵਾਹ ਦੇ ਨਾਲ ਆਪਾਂ ਨੇ ਜਿਹੜਾ ਬੀਜ ਆ ਉਹਨੂੰ ਉੱਪਰੋਂ ਢੱਕ ਦੇਣਾ ਆ, ਅੱਧੀ ਅੱਧੀ ਇੰਚ ਜਾਂ ਇੰਚ ਇੰਚ, ਇੰਚ ਤੋਂ ਵੱਧ ਨਹੀਂ ਪਾ ਸਕਦੇ। ਸਵਾਹ ਪਾ ਦੇਣੀ ਆ ਅਤੇ ਸਵਾਹ ਦੇ ਨਾਲ ਬੀਜ ਨੂੰ ਢੱਕ ਦੇਣਾ ਆ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮੈਂ ਉਹ ਢੇਰੀ ਤੋਂ ਚੱਕ ਕੇ ਸਵਾਹ ਪੂਰੀ ਤਰ੍ਹਾਂ ਨਾਲ ਬੀਜ ਨੂੰ ਢੱਕ ਦਿੱਤਾ ਹੈ। ਅਤੇ ਲਓ, ਇਹ ਆਪਣੀ ਜਿਹੜੀ ਪਨੀਰੀ ਆ ਪੈ ਗਈ ਆ ਅਤੇ ਇਸ ਤੋਂ ਬਾਅਦ ਆਪਾਂ ਨੇ ਪਾਣੀ ਛੱਡ ਦਿੱਤਾ ਆ। ਇਹ ਬਹੁਤ ਹੀ ਆਸਾਨ ਫਾਰਮੂਲਾ ਆ ਕਰਨੇ ਦੇ ਵਿੱਚ। ਤੁਸੀਂ ਵੀ ਇੱਕ ਵਾਰ ਕਰਕੇ ਅਪਣਾ ਕੇ ਦੇਖੋ ਇਸ ਵਾਰ। ਅਜੇ ਪਨੀਰੀਆਂ ਦਾ ਟਾਈਮ ਚੱਲ ਰਿਹਾ ਆ ਅਤੇ ਤੀਸਰੇ ਦਿਨ ਹੀ ਇਹਦਾ ਰਿਜ਼ਲਟ ਤੁਹਾਡੇ।